ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਦੋਸਤੋ, ਪੰਜਾਬ ਸਰਕਾਰ ਦੇ ਵੱਲੋਂ ਤਕਰੀਬਨ ਸੱਤ ਅੱਠ ਮਹੀਨਿਆਂ ਤੋਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ। ਬਹੁਤ ਲੋਕਾਂ ਦੇ ਘਰ ਢਹਿ ਢੇਰੀ ਕਰ ਦਿੱਤੇ ਗਏ ਹੈ ਤੇ ਅਜੇ ਹੋਰ ਵੀ ਢਹਿ ਢੇਰੀ ਕਰਨ ਜਾ ਰਹੇ ਨੇ। ਇਸੇ ਯੁੱਧ ਨੂੰ ਲੈ ਕੇ ਹੀ ਇੱਕ S H O ਦੇ ਵੱਲੋਂ ਇੱਕ ਪਿੰਡ ਦੇ ਵਿੱਚ ਅਨਾਉਂਸਮੈਂਟ ਕੀਤੀ ਗਈ ਹੈ। ਇਸ ਅਨਾਉਂਸਮੈਂਟ ਨੂੰ ਲੈ ਕੇ ਪੂਰੇ ਪਿੰਡ ਦੇ ਵਿੱਚ ਕਹਿੰਦੇ ਆ ਕਿ ਹਲਚਲ ਮਚ ਗਈ ਹੈ। ਤੁਸੀਂ ਵੀ ਵੀਡੀਓ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣਾ ਕਮੈਂਟ, ਆਪਣੀ ਰਾਏ ਜ਼ਰੂਰ ਦਿਓ ਕਿ ਇਹਨਾਂ ਅਨਾਉਂਸਮੈਂਟਾਂ ਦੇ ਨਾਲ ਵੀ ਸਾਡੇ ਸਮਾਜ ਦੇ ਵਿੱਚ ਨਸ਼ਿਆਂ ਨੂੰ ਕੋਈ ਠੱਲ ਪੈ ਸਕਦੀ ਹੈ ਜਾਂ ਨਹੀਂ। ਆਓ ਦੇਖੋ ਪੂਰੀ ਵੀਡੀਓ ਤੇ ਸ਼ੇਅਰ ਜ਼ਰੂਰ ਕਰਿਓ।
ਹਰਜੰਤ ਸਿੰਘ ਸੰਧੂ, S H O ਥਾਣਾ ਚਾਟੀਵਿੰਡ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਵੱਲੋਂ ਥਾਣਾ ਚਾਟੀਵਿੰਡ ਦੀ ਤਰਫੋਂ ਪਿੰਡ ਚੱਬਾ ਜਿਹੜਾ ਵਾ, ਉਹ ਮੈਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਨਸ਼ਾ ਮੁਕਤ ਤੇ ਕ੍ਰਾਈਮ ਮੁਕਤ ਕਰਨ ਵਾਸਤੇ ਆਪਣੀ ਗੋਦ ਲਿਆ ਵਾ। ਮੈਂ ਆਪਣਾ ਸਾਰਾ ਫੋਕਸ ਜਿਹੜਾ ਵਾ, ਉਹ ਇਸ ਪਿੰਡ ਤੇ ਦੇਣਾ ਵਾ। ਇਸ ਕਰਕੇ ਮੈਂ ਤੁਹਾਨੂੰ ਇਹ ਵਾਰਨਿੰਗ ਦੇਣ ਵਾਸਤੇ ਆਇਆ ਵਾਂ। ਬਹੁਤ ਸਖਤੀ ਦੇ ਨਾਲ ਗਵਰਨਮੈਂਟ ਜਿਹੜੀ ਆ, ਉਹ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਗੈਂਗਸਟਰਾਂ ਦੇ ਵਿਰੁੱਧ ਜਿਹੜੀ ਆ ਕਾਨੂੰਨੀ ਕਾਰਵਾਈ ਕਰਨ ਜਾ ਰਹੀ ਆ। ਮੇਰੀ ਤੁਹਾਨੂੰ ਬਹੁਤ ਹੀ ਸਖਤ ਲਫ਼ਜ਼ਾਂ ਦੇ ਵਿੱਚ ਚੇਤਾਵਨੀ ਆ ਕਿ ਇਸ ਪਿੰਡ ਦੇ ਵਿੱਚ ਨਾ ਮੈਂ ਨਸ਼ਾ ਵਿਕਣ ਦੇਣਾ ਵਾ, ਨਾ ਨਸ਼ਾ ਵੇਚਣ ਵਾਲਾ ਰਹਿਣ ਦੇਣਾ ਵਾ ਤੇ ਨਾ ਹੀ ਨਸ਼ਾ ਵੇਚਣ ਵਾਲੇ ਦਾ ਕੋਈ ਪਰਿਵਾਰ ਇਸ ਪਿੰਡ 'ਚ ਰਹਿਣ ਦੇਣਾ ਵਾ। ਨਸ਼ਾ ਵੇਚਣ ਵਾਲੇ ਦਾ ਘਰ ਜਿਹੜਾ ਵਾ, ਉਹ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤਹਿਸ ਨਹਿਸ ਕੀਤਾ ਜਾਊਗਾ ਤੇ ਉਹਦਾ ਪਰਿਵਾਰ ਜਿਹੜਾ ਵਾ, ਸਾਰਾ ਜੇਲ੍ਹ 'ਚ ਭੇਜਿਆ ਜਾਊਗਾ। ਤੇ ਜਾਂ ਉਹ ਨਸ਼ਾ ਵੇਚਣਾ ਬੰਦ ਕਰ ਦੇਣ ਤੇ ਜਾਂ ਇਹ ਪਿੰਡ ਛੱਡ ਕੇ ਇੱਥੋਂ ਚਲੇ ਜਾਣ। ਇਹ ਪਿੰਡ ਮੈਂ S H O Chatiwind ਆਪਣੀ ਗੋਦ 'ਚ, ਆਪਣੀ ਨਿਗਰਾਨੀ 'ਚ ਲਿਆ ਵਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ। ਜਿਹੜੇ ਜਿਹੜੇ ਨਸ਼ਾ ਤਸਕਰ ਜਾਂ ਕ੍ਰਾਈਮ ਕਰਨ ਵਾਲੇ ਚੋਰ ਲੁਟੇਰੇ, ਉਹਨਾਂ ਨੂੰ ਮੇਰੀ ਡਾਇਰੈਕਟ ਲਫ਼ਜ਼ਾਂ ਦੇ ਵਿੱਚ ਚੇਤਾਵਨੀ ਆ ਕਿ ਜਾਂ ਮੁੱਖ ਧਾਰਾ 'ਚ ਸ਼ਾਮਲ ਹੋ ਕੇ ਤੇ ਨਸ਼ਾ ਵੇਚਣ ਜਾਂ ਕ੍ਰਾਈਮ ਦੀਆਂ ਗਤੀਵਿਧੀਆਂ ਬੰਦ ਕਰਕੇ ਆਪਣੀ ਨੇਕ ਕਮਾਈ ਵੱਲ ਧਿਆਨ ਦੇਣਾ ਸ਼ੁਰੂ ਕਰ ਦੇਣ, ਜਾਂ ਮੈਂ ਸਿਵਲ ਦੇ ਵਿੱਚ ਭੇਸ ਬਦਲ ਕੇ ਆਪਣੇ ਮੁਲਾਜ਼ਮ ਤੁਹਾਡੇ ਪਿੰਡ 'ਚ ਲਾਤੇ ਆ। ਜਿਹੜਾ ਨਸ਼ਾ ਲੈਂਦਾ, ਵੇਚਦਾ, ਕ੍ਰਾਈਮ ਕਰਦਾ, ਚੋਰੀ ਕਰਦਾ ਮੇਰੇ ਕਾਬੂ ਆ ਗਿਆ, ਉਹਦਾ ਪਰਿਵਾਰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਾ ਜੇਲ੍ਹ 'ਚ ਜਾਊਗਾ ਤੇ ਘਰ ਉਹਦਾ ਜਿਹੜਾ ਵਾ ਸਾਰਾ ਤਹਿਸ ਨਹਿਸ ਕੀਤਾ ਜਾਊਗਾ। ਪੰਦਰਾਂ ਦਿਨ ਪੂਰੀ ਫੋਕਸ ਜਿਹੜੀ ਆ ਮੇਰੀ ਇਸ ਪਿੰਡ ਤੇ ਹੋਊਗੀ। ਉਸ ਤੋਂ ਬਾਅਦ ਰੈਗੂਲਰ ਮੇਰੇ ਮੁਲਾਜ਼ਮ ਸਿਵਲ 'ਚ ਇੱਥੇ ਰਹਿਣਗੇ।
ਇਸ ਤੋਂ ਬਾਅਦ, ਅੱਜ ਦੀ ਸੂਚਨਾ ਤੋਂ ਬਾਅਦ ਜੇ ਕਿਸੇ ਕ੍ਰਿਮੀਨਲ ਵਿਅਕਤੀ ਵੱਲੋਂ ਜਾਂ ਨਸ਼ਾ ਤਸਕਰ ਵੱਲੋਂ ਹਿੰਮਤ ਕੀਤੀ ਗਈ ਕਿ ਮੈਂ ਨਸ਼ਾ ਵੇਚਣਾ ਹੈ ਜਾਂ ਮੈਂ ਕ੍ਰਾਈਮ ਕਰਨਾ ਹੈ, ਤੇ ਉਹ ਆਪਣਾ ਤੇ ਆਪਣੇ ਪਰਿਵਾਰ ਦੀ ਭਲਾਈ ਤੇ ਬੁਰਾਈ ਸੋਚ ਕੇ ਕੰਮ ਕਰੇ। ਮੇਰੀ ਇਹ ਵਾਰਨਿੰਗ ਹੈ ਤੁਹਾਨੂੰ, ਜੇ ਅੱਜ ਦੀ ਸੂਚਨਾ ਤੋਂ ਬਾਅਦ ਮੈਨੂੰ ਕੋਈ ਸ਼ਿਕਾਇਤ ਆਈ ਤੇ ਉਹ ਆਪਣਾ ਬੁਰਾ ਭਲਾ ਜਿਹੜਾ ਸੋਚ ਕੇ ਕੰਮ ਕਰੇ ਵੀ ਮੈਂ ਆਪਣੇ ਘਰ-ਬਾਰ ਤੇ ਆਪਣੇ ਪਿੰਡ ਤੋਂ ਨਿਕਲਣਾ ਵਾ ਪਰਿਵਾਰ ਸਮੇਤ, ਫੇਰ ਉਹ ਕੰਮ ਕਰੇ। ਨੋਟ ਕਰ ਲਿਓ, ਇਹ ਸਾਰੇ ਜਿਹੜੇ ਸੁਣਦੇ ਆ, ਮੇਰੇ ਕੋਲ ਨਾਮ ਹੀ ਆਏ ਆ ਤਿੰਨਾਂ ਬੰਦਿਆਂ ਦੇ। ਕਿਹੜੇ ਕਿਹੜੇ ਨਾਮ?
ਇੱਕ ਮਿੱਤਰ,
ਹਾਂ, ਇੱਕ ਮਿੱਤਰ ਨਾਂ ਦਾ ਕੋਈ ਬੰਦਾ ਵਾ, ਹੋਰ ਕਿਹੜਾ?
ਇੱਕ ਹੀਰਾ, ਇੱਕ ਲੇਡੀ ਆ ਮੰਜੂ ਬਾਲਾ।
ਹੀਰਾ, ਇੱਕ ਮੰਜੂ ਬਾਲਾ ਕੋਈ ਲੇਡੀ ਆ। ਇਹਨਾਂ ਤਿੰਨਾਂ ਦੇ ਵਿਰੁੱਧ ਤੇ ਮੈਂ ਕਾਰਵਾਈ ਕਰਨ ਲਈ ਬਿਲਕੁਲ ਪਲਾਨ ਬਣਾ ਲਿਆ ਵਾ। ਇਹ ਤਿੰਨਾਂ ਨੂੰ ਤੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਜਿਹੜਾ ਵਾ ਉਹ ਪਰਿਵਾਰ ਸਮੇਤ ਤੇ ਘਰ ਸਮੇਤ ਜਿਹੜਾ ਵਾ ਉਹ ਸਬਕ ਸਿਖਾਇਆ ਜਾਊਗਾ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।